ਉਦਾਂ ਅਰਦਾਸ ਕਰਾ ਲਓ ਜਾਂ ਮੱਥਾ ਟੇਕ ਦਿਓ। ਉਹ ਹਾਥੀ ਵੀ ਆ ਗਏ।
ਉਹ ਹਾਥੀ ਵੀ ਆ ਗਏ, ਆ ਜਾਓ, ਆ ਜਾਓ, ਅਰਦਾਸ ਕਰਾਈਏ, ਆਓ, ਅਰਦਾਸ ਕਰਾਈਏ।
ਰੋਕ ਕੇ ਮੱਥਾ ਟੇਕਦੀ ਤੂੰ। ਤੇਰੇ ਕੋਲ ਹੈਗੇ 20 ਰੁਪਏ?
ਨਾ, ਮੈਂ ਬੱਬੂ ਨੂੰ ਦੇ ਦਿੱਤੇ।
ਓਹੋ।
ਚੱਲ ਦੇ ਦੇ, ਕੋਈ ਨਹੀਂ ਦਾ ਟੇਕ ਮੱਥਾ।
ਚੱਲ ਉਦਾਂ ਹੀ ਟੇਕ ਲਓ, ਰੋਕ ਲਓ ਗਾਂਹ। ਆ ਫੜ ਲਓ ਫਰੂਟ। ਪੈਰ ਨੂੰ ਨਹੀਂ ਹੱਥ ਲਾਉਣ ਦਿੰਦੇ। ਇਹ ਬਾਬੇ ਬਕਾਲੀਆਂ ਦੇ ਨਾ, ਬਾਬਾ ਬਿਧੀਆਂ ਚੰਦੀਆਂ ਦਾ ਲਿਖਿਆ, ਬਾਬਾ ਬਿਧੀ ਚੰਦ। ਬਾਬਾ ਬਿਧੀ ਚੰਦ। ਇਹ ਬਾਬੇ ਬਿਧੀ ਚੰਦੀਆਂ ਦਾ ਦਲ। ਜਿਹੜਾ ਅੱਗੇ ਲੰਘ ਗਿਆ, ਉਹ ਬਾਬੇ ਬਕਾਲੀਆਂ ਦਾ। ਤਾਂਹੀ ਮੈਂ ਜੱਗੇ ਨੂੰ ਕਹਿਣਾ ਹਾਂ, ਮੱਥਾ ਟੇਕ ਲਓ, ਰੋਕ ਲਓ ਜੱਗਾ
ਆਹੋ, ਜੱਗ ਤੇ ਨਹੀਂ ਨਾ ਮੰਨਦਾ ਗੱਲ ਕਿਸੇ ਦੀ।
ਆਹੋ।
ਉਹ ਬਾਬੇ ਵੀ ਇੰਨਾ ਗਾਂਹ ਕੇ ਮੱਥਾ।
ਆਹੋ।
ਤਾਂਹੀਓ ਵੇਖਿਆ ਨਾ ਬੜੇ ਧਿਆਨ ਨਾਲ ਤੇ ਰੋਕਿਆ ਵੀ ਨਹੀਂਗਾ।
ਆਹੋ, ਤੇ ਮੱਥਾ ਨਹੀਂ ਟੇਕਿਆ।
ਪਹਿਲਾਂ ਨਾ।
ਉਹ ਇਹ ਮੰਨਦੇ ਨਹੀਂ ਨਾ ਮੁੰਡੇ ਸਾਡੇ ਕਿਸੇ ਦੀ ਗੱਲ, ਇਹ ਆਪਣੀ ਥੋੜ੍ਹੇ।
ਉਹ ਕਿਸੇ ਨੂੰ ਗੱਲ ਵੀ ਨਹੀਂ ਕਰਨ ਦਿੰਦੇ।
ਉਹ ਆ ਬਾਬਾ ਜਿਹੜਾ ਘੋੜੇ ਤੇ ਆ।
ਘੋੜੇ ਤੇ।
ਮਿਲੇ ਐਤਕੀਂ ਟਾਈਮ ਥੋੜਾ।
ਜਿਹੜਾ ਪਹਿਲੇ ਲੰਘ ਕੇ ਗਏ ਸੰਤ, ਉਹਨਾਂ ਦੀ ਗੱਲ ਕਰਨ ਡਏ ਰੋਕਣ ਵਾਸਤੇ। ਚੱਲ ਕੋਈ ਨਹੀਂ।
ਚੱਲ ਕੋਈ ਨਹੀਂ।
ਮਹਾਰਾਜ ਚੜ੍ਹਦੀਆਂ ਕਲਾਂ ਕਰੇ ਸੱਚੇ ਪਾਤਸ਼ਾਹ।
ਵੇਖ ਲੈ।
ਨਾ ਜਦੋਂ ਹੋਵੇ ਉਦੋਂ ਏਦਾਂ ਹੀ ਹੁੰਦੀ ਆ। ਫੜ ਲਈ ਝੋਲੀ, ਲੰਘਦੇ ਆ। ਉਹ ਗਿਆ ਈ।
ਉਹਨੇ ਤੇਰੀ ਝੋਲੀ 'ਚ ਫਰੂਟ ਫਲ ਪਾਇਆ, ਤੁਸੀਂ ਵੇਂਹਦੀਆਂ ਹੀ ਨਹੀਂ।
ਕਿੰਨੇ ਪਾਇਆ?
ਬਾਬਿਆਂ ਨੇ।
ਝੋਲੀ 'ਚ ਫਲ ਹੀ ਪਾਇਆ ਵਾ ਇਹ।
ਤੇ ਤੂੰ ਖਾਨੀ ਆ, ਆਪ ਉਹਨੂੰ ਖਵਾਈ ਜਾਨੀ ਆ।
ਕੋਈ ਨਹੀਂ, ਫਿਰ ਕੀ।
ਤੇ ਉਹਨਾਂ ਇੱਕੋ ਗੱਲ ਕਿ ਉਹਨੇ ਕਰਨਾ।
ਉਹ ਖਾ ਲਿਆ, ਮੈਂ ਖਾ ਲਿਆ, ਹੁਣ ਫਲ ਤੇ ਮੈਨੂੰ ਮਹਾਰਾਜ ਨੇ ਦਿੱਤਾ ਤੇ ਹੋਰ ਹੁਣ ਫਲ ਕਿਹੜਾ ਲੈਣਾ?
ਫੜਾ ਦੀ।